ਲੈ ਵੀ ਸੱਜਣੋ, ਅੱਜ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚੰਗੀਆਂ ਘੋੜੀਆਂ ਲੈ ਕੇ ਆਏ ਆ ਫੋਰ ਸੇਲ, ਵਿਕਾਊ। ਵੱਡੇ ਸੋਹਣੇ ਕੱਦ ਨੇ, ਵੱਡੇ ਖਾਨਦਾਨ ਹੈ, ਚੰਗੀ ਪੈਟਾਗਰੀ ਹੈ ਤੇ ਬਹੁਤ ਹੀ ਸੋਹਣੀਆਂ ਸੁਨੱਖੀਆਂ ਘੋੜੀਆਂ ਨੇ। ਅੰਮ੍ਰਿਤਸਰ ਸਾਹਿਬ ਦੇ ਵੇਰਕਾ ਬਾਈਪਾਸ ਡੂਨ ਸਕੂਲ ਦੇ ਸਾਹਮਣੇ ਤੁਹਾਨੂੰ ਫਾਰਮ ਮਿਲੂਗਾ ਵੀਰ ਹੋਣਾ ਦਾ। ਤੇ ਬਾਕੀ ਤੁਸੀਂ ਕਿਸੇ ਵੀ ਭਰਾ ਨੇ ਲੈਣੀ ਹੈ ਘੋੜੀ, ਇੱਕ ਆ ਵਸ਼ੇਰਾ ਹੈ ਬਾਈ ਹੋਣਾ ਕੋਲੇ, ਇਹਦੇ ਬਾਰੇ ਵੀ ਦੱਸਦੇ ਹਾਂ। ਤੇ ਇਹ ਲੈਣੀਆਂ ਚਾਹੁੰਦੇ ਆ ਕੋਈ ਭਰਾ, ਅੱਖ ਹੈ, ਚੰਗੀਆਂ ਲੱਗਦੀਆਂ, ਮਨ ਨੂੰ ਪਸੰਦ ਲੱਗਦੀਆਂ, ਤੇ ਭਾਈ ਤੁਸੀਂ ਵੀਰ ਹੋਣਾ ਨਾਲ ਸੰਪਰਕ ਕਰ ਲਿਓ, ਨੰਬਰ ਮੈਂ ਵੀਡੀਓ ਦੇ ਵਿੱਚ ਛੱਡਤਾ। ਅੱਛਾ, ਹੁਣ ਗੱਲ ਕਰਦੇ ਹਾਂ ਪਹਿਲੀ ਆ ਸੋਹਣੀ ਸੁਨੱਖੀ ਘੋੜੀ ਦੀ। ਖੜਨੀ ਚੈੱਕ ਕਰੋ ਤੁਸੀਂ, ਇਹਦਾ ਐਟੀਟਿਊਡ ਚੈੱਕ ਕਰੋ, ਇਹਦੀ ਕੰਨ ਕਨੌਤੀ, ਇਹਦੀ ਗਰਦਨ ਚੈੱਕ ਕਰੋ ਵੀ ਗਰਦਨ ਕਿੱਡੀ ਲੰਮੀ ਹੈ, ਮੋਟੀ ਅੱਖ ਹੈ ਤੇ ਘੋੜਿਆਂ ਵਰਗੀ ਛਾਤੀ ਲੱਗੀ ਹੋਈ ਹੈ ਸਰੀਰ ਨੂੰ। ਇਹ ਹੈਗੀ ਹੈ ਸੱਜਣੋ ਸ਼ਾਨ ਸਭਰਾਵਾਂ ਵਾਲੇ ਦੀ ਬੱਚੀ, ਨਾਂ ਹੈ ਘੋੜੀ ਦਾ ਮੀਰਾ। ਤੇ ਉਮਰ ਦੀ ਗੱਲ ਕਰਾਂ ਤੇ ਉਮਰ ਹੈਗੀ ਹੈ 6 ਸਾਲ ਤੇ ਪੈਰਾਂ ਤੋਂ ਲੈ ਕੇ ਤੇ ਛਾਤੀ, ਛਾਤੀ ਤੋਂ ਲੈ ਕੇ ਧੌਣ ਤੇ ਕੰਨ ਕਨੌਤਰੀ ਤੁਸੀਂ ਆਪ ਚੈੱਕ ਕਰੀ ਚੱਲਿਓ। ਬਾਕੀ ਜਿੰਨੀ ਵੀ ਅਸੀਂ ਫਿਲਮਾ ਸਕੇ ਹਾਂ, ਤੁਹਾਡੀ ਕਚਹਿਰੀ 'ਚ ਰੱਖ ਸਕੇ ਹਾਂ ਤੇ ਤੁਸੀਂ ਪ੍ਰਵਾਨ ਕਰਿਓ। ਲੈਣੀ ਚਾਹੁੰਦੇ ਹੋ, ਖਰੀਦਣੀ ਚਾਹੁੰਦੇ ਹੋ ਤੇ ਵੀਰ ਨੂੰ ਫੋਨ ਲਾ ਲਿਓ। ਹਾਈਟ ਹੈਗੀ ਹੈ 61.5 ਇੰਚ ਫੱਟੀ ਵਾਲੀ। ਤੇ ਆਹ ਦੇਖੋ ਕਿੱਡੀ ਸੋਹਣੀ ਤੇ ਕਿੱਡੀ ਖੁੱਲੀ ਘੋੜੀ ਹੈ, ਬੇਲ ਬੂਲ ਬਹੁਤ ਜ਼ਿਆਦੀ ਚੰਗੀ ਹੈ। ਬਾਕੀ ਇੰਨਾ ਕੁ ਸ਼ੁਰੂ ਦੇ ਵਿੱਚ ਦੱਸਦਾ ਵੀ ਹੈ ਸਾਰੀਆਂ ਚੰਗੀਆਂ ਘੋੜੀਆਂ, ਕਹਿ ਦਈਏ ਵੀ ਮਹਿੰਗੇ ਭਾਅ ਦੀਆਂ ਘੋੜੀਆਂ, ਖਾਨਦਾਨੀ ਘੋੜੀਆਂ ਨੇ। ਤੇ ਉਹ ਹੀ ਵੀਰ ਫੋਨ ਕਰਨ ਜਿਹੜੇ ਥੋੜੇ ਕੁ 4 ਰੁਪਈਏ ਲਾਉਣਾ ਚਾਹੁੰਦੇ ਆ, ਚੰਗੀ ਬਰੀਡ ਰੱਖਣੀ ਚਾਹੁੰਦੇ ਆ। ਬਾਕੀ ਘੋੜੀ ਬਾਰੇ ਤੁਸੀਂ ਕੱਲੀ ਕੱਲੀ ਗੱਲ ਦੇਖੀ ਚੱਲੋ, ਇਹਦੀ ਗਰਦਨ ਬਾਰੇ, ਇਹਦੇ ਐਟੀਟਿਊਡ ਬਾਰੇ, ਇਹਦੀ ਖੜਨੀ ਬਾਰੇ, ਇਹਦੀ ਤੁਰਨੀ ਬਾਰੇ। ਤੇ ਬਾਕੀ ਬਾਈ ਹੋਣਾ ਕੋਲੇ ਇਹਨੇ ਪਹਿਲਾ ਬੱਚਾ ਦਿੱਤਾ ਸੀ ਨਾਗਵੀਰ ਦਾ, ਤੇ ਉਹ ਬਹੁਤ ਜ਼ਿਆਦਾ ਚੰਗਾ ਬੱਚਾ ਹੈ। ਨਾਗਵੀਰ ਘੋੜਾ ਹੈ ਬਾਬੇ ਰਾਣੇ ਕੋਲੇ, ਵਣਚਰੀ ਪਿੰਡ ਹੈ ਬਾਈਆਂ ਦਾ। ਤੇ ਅੱਗੋਂ ਗਜਰਾਜ ਘੋੜੇ ਤੋਂ ਇਹ ਗੱਭਣ ਹੈ। ਗਜਰਾਜ ਘੋੜਾ ਜਿਹੜਾ ਚੋਲਾ ਸਾਹਿਬ ਵਾਲਾ, ਉਹ ਘੋੜੇ ਤੋਂ ਇਹ ਗੱਭਣ ਹੈ ਤੇ ਚੈੱਕ ਪਾਸ ਹੈ। ਬਾਕੀ ਫੇਰ ਕਹਿ ਦਾਂ ਕਿ ਨੰਬਰ ਦਿੱਤਾ ਹੈ, ਕੋਈ ਵੀ ਭਰਾ ਖਰੀਦਣਾ ਚਾਹੁੰਦਾ ਇਹ ਘੋੜੀ ਨੂੰ ਤੇ ਬੇਚਿੰਤ ਹੋ ਕੇ ਤੁਸੀਂ ਫੋਨ ਲਾ ਲਿਓ, ਬਹੁਤ ਹੀ ਵਧੀਆ ਬੰਦੇ ਆ। ਤੇ ਇੱਕ ਵਾਰੀ ਜੇ ਤੁਸੀਂ ਵੀਰ ਹੋਣਾ ਨੂੰ ਫਾਰਮ ਤੇ ਤੁਸੀਂ ਜਾਣਾ ਵੀ ਚਾਹੁੰਦੇ ਹੋ ਤੇ ਬਾਈ ਹੁਣੀ ਕਹਿੰਦੇ ਵੀ ਸਾਨੂੰ ਕੋਈ ਵੀ ਭਰਾ ਆਉਣਾ ਚਾਹੁੰਦਾ ਹੈ, ਮੋਸਟ welcome ਹੈ, ਪਰ ਫੋਨ ਕਰਕੇ ਜਾਇਓ। ਫੋਨ ਇੰਨੀ ਕੁ ਬੇਨਤੀ ਜ਼ਰੂਰ ਹੈ ਕਿ ਜੇ ਭਰਾ ਨੇ ਜਾਣਾ, ਇੱਕ ਵਾਰੀ ਰਿੰਗ ਜ਼ਰੂਰ ਕਰ ਲਿਓ, ਬੈਲ ਮਾਰ ਲਿਓ ਤੇ ਫਿਰ ਤੁਸੀਂ ਫਾਰਮ ਤੇ ਜਾ ਸਕਦੇ ਹੋ। ਤੇ ਬਾਕੀ ਅੰਮ੍ਰਿਤਸਰ ਵੇਰਕਾ ਬਾਈਪਾਸ ਦੇ ਉੱਤੇ ਡੂਨ ਸਕੂਲ ਹੈ ਤੇ ਉਹਦੇ ਬਿਲਕੁਲ ਨਾਲ ਹੀ ਬਾਈਆਂ ਦਾ ਫਾਰਮ ਹੈ। ਬਾਕੀ ਘੋੜੀ ਤੁਹਾਨੂੰ ਸਾਰੀ ਵਿਖਾਤੀ ਜਿੰਨੀ ਵੀ ਅਸੀਂ ਫਿਲਮਾ ਸਕੇ ਹਾਂ, ਘੋੜਿਆਂ ਵਰਗੀ ਘੋੜੀ ਹੈ ਤੇ ਕੋਈ ਵੀ ਸ਼ੌਂਕੀ ਆ ਬੰਦਾ ਲੈਣਾ ਚਾਹੁੰਦਾ ਹੈ ਤੇ ਬਹੁਤ ਚੰਗੇ ਬੱਚੇ ਵੀ ਪੈਦਾ ਕਰਦੀ ਹੈ। ਪਿੱਠ ਪੁੜਾ ਬਹੁਤ ਬਾਕਮਾਲ ਹੈ, ਗਰਦਨ ਬਹੁਤ ਬਾਕਮਾਲ ਹੈ, ਸੋਹਣੀ ਘੋੜੀ ਹੈ, ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀ। ਤੁਸੀਂ ਭਰਾਵਾਂ ਨਾਲ ਸੰਪਰਕ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰਾਂ ਦੀ ਅਗਲੀ ਘੋੜੀ ਦੀ। ਆ ਆ ਗਈ ਸੱਜਣੋ ਅਗਲੇ ਪਾਸੇ, ਇਹ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਹੈ, ਅਬਲਕ ਘੋੜੀ। ਇਹ 64.5 ਇੰਚ ਫੱਟੀ ਵਾਲੀ ਇਹ ਘੋੜੀ ਦੀ ਹਾਈਟ ਦੱਸੀ ਹੈ ਭਰਾਵਾਂ ਨੇ।
ਤੇ ਇਹ ਦਿਨੇਸ਼ ਜੈਨ ਜੀ ਦੇ ਘਰ ਇੱਕ ਘੋੜਾ ਹੈ ਚੰਦਰ ਤੇਜ, ਉਹ ਘੋੜੇ ਦੀ ਬੱਚੀ ਹੈ, ਉਦੇਪੁਰ ਪੈਲਸ ਲਾਈਨ ਆ ਗਈ ਤੇ 2 ਸੂਏ ਬਾਈ ਹੁਣਾਂ ਕੋਲੇ ਸੂਈ ਹੈ ਤੇ 8 ਸਾਲ ਉਮਰ ਹੈ ਘੋੜੀ ਦੀ ਤੇ 64.5 ਇੰਚ ਕੱਦ ਹੈ ਇਹ ਘੋੜੀ ਦਾ। ਬਾਕੀ ਇਹ ਵੀ ਬਾਡੀ ਬੁੱਡੀ ਦੀ ਬਹੁਤ ਖੁੱਲੀ ਹੈ, ਬੱਚੇ ਇਹਨੇ ਵੀ ਬੜੇ ਚੰਗੇ ਪੈਦਾ ਕੀਤੇ ਹੈ, ਘੋੜੀ ਇਹ ਵੀ ਵਧੀਆ ਹੈ। ਸਵਾਰੀ ਸਵੂਰੀ ਵੀ ਬਾਈ ਹੋਣੀ ਕਹਿੰਦੇ ਵੀ ਕਦੇ ਕੁ ਤੱਕ ਜਦੋਂ ਸਾਡਾ ਟਾਈਮ ਲੱਗੇ ਤੇ ਅਸੀਂ ਕੱਢ ਲੈਨੇ ਆ। ਬਾਕੀ ਕੱਦ ਕਾਠੀ ਵੇਖ ਲਓ, ਇਹਦਾ ਸੁਨੱਖਾਪਨ ਦੇਖ ਲਓ, ਇਹਦੀ ਪਿਓਰਤਾ ਦੇਖ ਲਓ, ਜਿਹਨੂੰ ਪਿਓਰ ਅਬਲਕ ਕਹਿੰਦੇ ਆ ਨਾ, ਅੱਧੀ ਪੂਛ ਕਾਲੀ ਵੀ ਹੁੰਦੀ ਹੈ, ਕਹਿੰਦੇ ਵੀ ਪਿਓਰ ਜਿਹੜਾ ਅਬਲਕ ਹੁੰਦਾ। ਤੇ ਇਹ ਉਹ ਘੋੜੀ ਹੈ ਸੱਜਣੋ। ਤੇ ਕਹਿ ਦਾਂਗੇ ਸਾਰੀਆਂ ਨਾਮਵਰ ਵਧੀਆ ਘੋੜੀਆਂ ਨੇ, ਕਹਿ ਦਈਏ ਕਿ ਚੰਗੇ ਬੱਚੇ ਪੈਦਾ ਕਰਨ ਵਾਲੀਆਂ ਨੇ, ਆਪ ਵੀ ਕੱਦ ਕਾਠੀ ਚੰਗੀ ਹੈ, ਖਾਨਦਾਨ ਵੀ ਬੜਾ ਚੰਗਾ ਹੈ। ਤੇ ਤੁਸੀਂ ਇਹਦੇ ਬਾਬਤ ਵੀ ਗੱਲ ਕਰਨੀ ਚਾਹੋ, ਇੱਕ ਇਹਦੇ ਪਿੱਛੇ ਬੱਚਾ ਵੀ ਹੈ, ਇਹਦੇ ਬਾਰੇ ਵੀ ਦੱਸਦਾ ਮੈਂ ਬੱਚੇ ਬਾਰੇ। ਇਹ ਛੋਟਾ ਵਛੇਰਾ ਹੈਗਾ ਸੱਜਣੋ, 2.75 ਮਹੀਨਿਆਂ ਦਾ ਤੇ ਸ਼ੈਡੋ ਘੋੜਾ ਹੈ। ਵੀਰ ਅਮਰਜੀਤ ਕੋਲ ਬਿਆਸ ਜਿਹੜਾ ਬਾਈਆਂ ਦਾ ਫਾਰਮ ਹੈ ਨਾ, ਉੱਥੇ ਇੱਕ ਸ਼ੈਡੋ ਘੋੜਾ ਹੈ ਤੇ ਇਹ ਵਛੇਰਾ 2.75 ਮਹੀਨਿਆਂ ਦਾ ਉਹ ਘੋੜੇ ਦਾ ਪੁੱਤ ਹੈ ਸੱਜਣੋ। ਇਹ ਵੀ ਫੋਰ ਸੇਲ ਹੈ, ਇਹ ਵੀ ਦੇ ਦੇਣਗੇ। ਕੋਈ ਵੀ ਤੁਹਾਨੂੰ ਇਹ ਵੀਡੀਓ ਦੇ ਵਿੱਚ ਨਗੀਨਾ ਇਹਨਾਂ ਦਾ ਚੰਗਾ ਲੱਗਦਾ, ਪਸੰਦ ਆਉਂਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਅੱਗੇ ਆ ਗਿਆ ਜੀ ਇਹਨਾਂ ਦਾ ਆਹ ਵੱਡਾ ਵਛੇਰਾ। ਇਹ ਵੱਡਾ ਵਛੇਰਾ ਇਸੇ ਅਬਲਕ ਘੋੜੀ ਦਾ ਹੀ ਪੁੱਤ ਹੈ, ਜਿਹੜਾ ਤੁਹਾਨੂੰ ਮੈਂ ਘੋੜੀ ਪਹਿਲਾਂ ਵਿਖਾ ਕੇ ਹਟਿਆ। ਬਾਪ ਇਹਦਾ ਹੈਗਾ ਅਰਦਾਸ ਘੋੜਾ, ਜਿਹੜਾ ਕਿ ਬਿਆਸ ਹੀ ਖੜਾ ਹੈ ਬਾਈ ਅਮਰਜੀਤ ਹੋਣਾ ਕੋਲੇ, ਉਹ ਘੋੜੇ ਦਾ ਇਹ ਪੁੱਤ ਹੈ। 16 ਕੁ ਮਹੀਨੇ ਅਜੇ ਉਮਰ ਹੋਈ ਹੈ ਤੇ ਅਰਦਾਸ ਹੈਗਾ ਸਾਰੰਗ ਘੋੜੇ ਦਾ, ਤੇ ਸਾਰੰਗ ਇਹਦਾ ਦਾਦਾ ਹੋ ਗਿਆ, ਯਾਨੀ ਕਿ ਸਾਰੰਗ ਦਾ ਇਹ ਪੋਤਰਾ ਹੋ ਗਿਆ। ਤੇ ਜੇ ਆਪਾਂ ਹਾਈਟ ਦੀ ਗੱਲ ਕਰੀਏ ਸੱਜਣੋ, ਤੇ ਹਾਈਟ ਹੈਗੀ ਹੈ ਇਹਦੀ 61 ਪਲੱਸ, 16 ਕੁ ਮਹੀਨੇ ਅਜੇ ਤੁਹਾਨੂੰ ਮੈਂ ਉਮਰ ਦੱਸੀ ਹੈ। ਬਾਕੀ ਮਾਰਕਿੰਗ ਮੂਰਕਿੰਗ ਤੁਸੀਂ ਆਪ ਚੈੱਕ ਕਰ ਲਓ। ਬਾਕੀ ਇਹ ਵਛੇਰਾ ਵੀ ਫੋਰ ਸੇਲ ਹੈ, ਵਿਕਾਊ ਹੈ। ਇਹ ਵੀ ਤੁਸੀਂ ਲੈਣਾ ਚਾਹੁੰਦੇ ਹੋ ਤੇ ਵੀਰ ਹੋਣਾ ਨੂੰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਪਿੱਠ ਪੁੜਾ ਚੈੱਕ ਕਰ ਲਓ, ਇਹਦੀ ਗਰਦਨ ਬਹੁਤ ਚੰਗੀ ਹੈ, ਇਹ ਵੀ ਕਹਿ ਦਈਏ ਵੀ ਮਜ਼ਬੂਤ ਬਣਨ ਵਾਲਾ ਵਛੇਰਾ ਹੈ, ਮਾਰਕਿੰਗ ਬਹੁਤ ਚੰਗੀ ਹੈ, ਮੱਥੇ ਬਹੁਤ ਹੀ ਜ਼ਿਆਦਾ ਸੋਹਣਾ ਬਲੇਜ਼ ਹੈ। ਤੇ ਬਾਕੀ ਖੜਨੀ ਖੁੜਨੀ ਵੀ ਤੁਸੀਂ ਵੇਖ ਲਓ ਵੀ ਹਜੇ ਤਾਂ ਬੱਚਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੰਗਾ ਘੋੜਾ ਬਣਨਾ ਇਹਨੇ। ਜੇ ਕੋਈ ਭਰਾ ਵਛੇਰੇ ਦੀ ਤਾਂਘ 'ਚ ਸੀ ਵੀ ਚੰਗਾ ਵਛੇਰਾ ਲੈਣਾ ਹੈ ਭਾਈ, ਤੇ ਤੁਸੀਂ ਵੀਰ ਹੋਣਾ ਨਾਲ ਸੰਪਰਕ ਕਰ ਲਿਓ। ਕੋਈ ਵੀ ਤੁਸੀਂ ਇਹਨਾਂ ਨਗੀਨਿਆਂ 'ਚੋਂ ਨਗੀਨਾ ਖਰੀਦਣਾ ਚਾਹੁੰਦੇ ਹੋ ਤੇ ਵੀਰ ਹੋਣਾ ਨਾਲ ਇਸੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਨੇ ਆ। ਦਿਓ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।